ਸ਼ੁਭ ਸਵੇਰ ਦੋਸਤੋ, ਮੇਰੇ ਵੱਲੋਂ ਮੇਰਾ YouTube channel Jhang ਦੀ ਰਾਹ ਵੇਖਣ ਵਾਲੇ ਸਾਰੇ ਦੋਸਤਾਂ ਨੂੰ ਸਵੇਰ ਦੀ ਸਤਿ ਸ੍ਰੀ ਅਕਾਲ। ਜਿੱਦਾਂ ਕਿ ਮੈਂ ਲਗਭਗ ਦਿਨ ਭਰ ਦੇ ਰੁਝੇਵਿਆਂ 'ਚੋਂ ਜਿਹੜੀ ਤੁਹਾਡੇ ਨਾਲ ਸਾਂਝ ਪਾਉਣਾ ਆਪਣੇ ਚੈਨਲ ਰਾਹੀਂ, ਉਹ ਮੇਰੀ ਸਵੇਰ ਦੀ ਹੀ ਸਾਂਝ ਹੁੰਦੀ ਤਕਰੀਬਨ ਗਰਾਊਂਡ ਦੀ। ਔਰ ਇਹ ਗਰਾਊਂਡ ਹੀ ਆ ਜਿਹੜੀ ਸਾਨੂੰ ਮਾਨਸਿਕ ਤੌਰ ਤੇ ਵੀ ਔਰ ਸਰੀਰਕ ਤੌਰ ਤੇ ਵੀ ਬਲਵਾਨ ਕਰਦੀ ਹੈ। ਔਰ ਸਿਹਤ ਸਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਸਿਹਤ ਹੀ ਨਹੀਂ ਹੈਗੀ ਤੇ ਕੁਝ ਵੀ ਨਹੀਂ ਹੈਗਾ। ਇੱਕ ਬਿਮਾਰ ਬੰਦੇ ਨੂੰ ਹਸਪਤਾਲ ਦੇ ਬੈੱਡ ਦੇ ਉੱਤੇ ਤੁਸੀਂ ਕੋਈ ਜ਼ਿੰਦਗੀ ਦੀ ਨਿਆਮਤ ਪੁੱਛੋਗੇ ਤੇ ਉਹ ਕਹੂਗਾ ਤੰਦਰੁਸਤੀ। ਔਰ ਅਸੀਂ ਪਰਿਵਾਰਾਂ ਦੇ ਵਿੱਚ ਕੋਈ ਵੀ ਬੰਦਾ ਵਾ, ਉਹ ਇਨਸਾਨ ਆ, ਚਾਹੇ ਉਹ ਮਾਂ ਵਾ, ਭੈਣ ਆ, ਮਾਸੀ ਆ, ਚਾਚੀ ਆ, ਤਾਈ ਆ, ਬੇਟੀ ਆ, ਇਸ ਤਰ੍ਹਾਂ ਹੀ ਸਾਡੇ ਕੋਈ ਚਾਚੇ, ਤਾਏ, ਮਾਮੇ, ਮਾਸੀ, ਭੂਆ, ਫੁੱਫੜ, ਮਤਲਬ ਕੋਈ ਵੀ ਜਿਹੜਾ ਜ਼ਿੰਦਗੀ ਦਾ ਪਾਰਟ ਆ ਸਾਡੀ ਦਾ, ਉਹ ਹਿੱਸਾ ਬੇਫਜ਼ੂਲ ਨਹੀਂ ਹੈਗਾ। ਕੁਦਰਤ ਨੇ ਬੜੇ ਚੁਣ ਚੁਣ ਕੇ ਇਹ ਚੀਜ਼ਾਂ ਕੀਤੀਆਂ ਵਾ। ਔਰ ਅਹਿਮੀਅਤ ਜਾਣੋ ਇਹਨਾਂ ਚੀਜ਼ਾਂ ਦੀ, ਇੱਕ ਦੂਜੇ ਦੀ ਕਦਰ ਕਰਨੀ ਅਸੀਂ ਸਿੱਖੀਏ। ਔਰ ਇਹ ਬੜੀ ਵੱਡੀ ਚੀਜ਼ ਆ। ਔਰ ਸਵੇਰ ਦਾ ਸਮਾਂ ਵਾ, ਇਸ ਟਾਈਮ ਮੈਨੂੰ ਐਂ ਲੱਗਦਾ ਕਿ ਪਿੰਡ ਦੀ ਨੀਂਦ ਨਹੀਂ ਅਜੇ ਖੁੱਲ੍ਹੀ। ਤੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਜਿਹੜੇ ਕੀਰਤਨ ਕਰਨ ਵਾਲੇ, ਸੌਰੀ, ਸਵੇਰੇ ਨਿਤਨੇਮ ਕਰਨ ਵਾਲੇ ਭਾਈ ਸਾਹਿਬ ਨੇ, ਉਹਨਾਂ ਨੇ ਹੁਣੇ ਹੀ ਆਸਾ ਦੀ ਵਾਰ ਦਾ ਭੋਗ ਪਾਏ ਨੇ। ਔਰ ਇਹ ਬੜਾ ਵਧੀਆ, ਮੈਂ ਸਵੇਰੇ ਸੈਰ ਕਰਦਾ, ਨਾਲ ਦੀ ਨਾਲ ਪਾਠ ਵੀ ਸੁਣਨ ਨੂੰ ਮਿਲ ਜਾਂਦਾ, ਨਾਲੇ ਪੁੰਨ ਤੇ ਨਾਲੇ ਫਲੀਆਂ। ਬਿਲਕੁਲ ਗੁਰਦੁਆਰਾ ਸਾਹਿਬ ਦੇ ਇਹ ਮੁੱਢ ਸਾਡੀ ਗਰਾਊਂਡ ਆ ਪਿੰਡ ਦੀ। ਔਰ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਮੇਰੇ ਦੋ ਸਾਥੀ, ਆਹ ਜਿਹੜੀ ਪਿੱਛੇ ਸਵਾਹ ਜਿਹੀ ਦਿਖ ਰਹੀ ਆ, ਇਹ ਕੱਖ ਕੰਡਾ ਕਰਕੇ ਗਰਾਊਂਡ ਦਾ ਇਕੱਠਾ, ਇਹਨੂੰ ਅੱਗ ਲਾਈ ਸੀ। ਔਰ ਇਹ ਗਰਾਊਂਡ ਪਿੱਛੇ ਸਾਫ਼ ਦਿਖ ਰਹੀ ਤੁਹਾਨੂੰ। ਔਰ ਇਹ ਨੇ ਮੇਰੇ ਮਿੱਤਰ ਟਾਈਗਰ।
ਆਹ ਦੇਖੋ, ਆ ਰਿਹਾ ਦੌੜਦਾ। ਔਰ ਇਹਨਾਂ ਨੂੰ ਮੇਰੀ ਸੈਰ ਦੀ ਜ਼ਿਆਦਾ ਚਿੰਤਾ ਹੁੰਦੀ ਸਵੇਰੇ ਇਹਨਾਂ ਨੇ। ਤੇ ਲਗਭਗ ਜਿੰਨੀ ਕੁ ਐਕਸਰਸਾਈਜ਼ ਮੈਂ ਕਰਦਾ, ਉਨੀ ਕੁ ਇਹ ਵੀ ਦੋਵੇਂ ਮੇਰੇ ਨਾਲ ਕਰ ਲੈਂਦੇ ਆ। ਇਹ ਤੀਸਰਾ ਨਹੀਂ ਆਇਆ। ਔਰ ਇਹ ਪੂਰੀ ਮਸਤੀ ਮਾਰ ਦਿੰਦੇ ਸਵੇਰ ਦੇ ਮੌਕੇ, ਔਰ ਸਾਰੇ ਦਿਨ ਵਾਸਤੇ ਇਹ ਪੂਰੇ ਫੁੱਲ ਚਾਰਜ ਹੋਏ ਰਹਿੰਦੇ। ਔਰ ਇਹੀ ਸਾਡਾ ਮੇਰਾ ਜਿਹੜਾ ਸੁਨੇਹਾ ਸੀ, ਕਿਸੇ ਹੋਰ ਪਾਸੇ ਚਲੇ ਗਿਆ, ਉਹ ਇਹੀ ਸੀ ਕਿ ਤੁਹਾਡੀ ਬਹੁਤ ਜ਼ਿਆਦਾ ਅਹਿਮੀਅਤ ਆ ਤੁਸੀਂ ਤੁਹਾਡੇ ਪਰਿਵਾਰਾਂ 'ਚ, ਤੁਹਾਡੇ ਆਪਣੇ ਆਪ ਲਈ। ਔਰ ਕੁਦਰਤ ਨੇ ਜਿੰਨੇ ਵੀ ਸਾਨੂੰ ਇਹ ਸਵਾਸ ਦਿੱਤੇ ਆ, ਇਹਨਾਂ ਨੂੰ ਇਹ ਖੂਬਸੂਰਤੀ ਨਾਲ ਜੀਣਾ ਤੇ ਮਾਣਨਾ, ਇਹੋ ਹੀ ਮੇਰਾ ਸਵੇਰ ਦਾ ਇਸ ਗਰਾਊਂਡ ਦਾ ਸੰਦੇਸ਼ ਆ। ਔਰ ਆਹ ਦੇਖਿਓ ਸਾਡੀ ਗਰਾਊਂਡ ਪਿੱਛੇ, ਇਹਦੇ ਵਿੱਚ ਕੋਈ ਕੱਖ ਕੰਡਾ ਨਹੀਂ, ਐ ਵਾਹੀ ਬੀਜੀ, ਬੀਜੀ ਸੌਰੀ, ਮਤਲਬ ਇਹਨੂੰ ਜ਼ੀਰੋ ਕਰਾਏ ਦੇ ਨਾਲ ਕੀਤਾ ਹੋਇਆ ਅਸੀਂ ਲੈਵਲ ਦੇ ਵਿੱਚ। ਇਹ ਮੇਰੇ ਪਿੰਡ ਦੇ ਮੁੰਡਿਆਂ ਦੀ ਖੂਬਸੂਰਤੀ ਆ ਕਿ ਉਹ ਹਰ ਈਰਖਾ ਤੋਂ, ਹਰ ਮਾੜੀ ਭਾਵਨਾ ਤੋਂ ਉੱਪਰ ਉੱਠ ਕੇ ਇਕੱਠੇ ਰਹਿੰਦੇ ਆ ਔਰ ਪਿੰਡ ਦੀ ਬਿਹਤਰੀ ਵਾਸਤੇ ਸੋਚਦੇ ਆ। ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਕੋਈ ਖੇਡਾਂ ਦਾ ਹੋਵੇ, ਕੋਈ ਹੋਰ ਗਤੀਵਿਧੀਆਂ ਹੋਣ, ਔਰ ਸਾਰੇ ਪਿੰਡ ਦੇ ਬੱਚੇ ਇੱਕ ਜਗ੍ਹਾ ਇੱਕ ਮੁੱਠ ਹੋ ਕੇ ਕੰਮ ਕਰਦੇ ਆ। ਇਸ ਗੱਲੋਂ ਮੈਂ ਸਾਰੇ ਪਿੰਡ ਦੇ ਨੌਜਵਾਨਾਂ ਨੂੰ ਵਧਾਈ ਦਿੰਦਾ, ਜੇ ਮੈਨੂੰ ਸੁਣਦੇ ਹੋਣ ਤੇ ਇਸ ਚੈਨਲ ਰਾਹੀਂ ਬਹੁਤ ਬਹੁਤ। ਔਰ ਗਰਾਊਂਡ ਸਾਡੇ, ਮੈਂ ਕਹਿੰਦਾ ਵੀ ਜ਼ਿੰਦਗੀ ਦੀ ਧੜਕਣ ਦਾ ਦਿਲ ਆ, ਔਰ ਇਸ ਦਿਲ ਨੂੰ ਬਿਹਤਰ ਬਣਾਉਣ ਵਾਸਤੇ, ਆਪਣੇ ਦਿਲ ਨੂੰ ਬਿਹਤਰ ਬਣਾਉਣ ਵਾਸਤੇ ਗਰਾਊਂਡ ਦੇ ਨਾਲ ਜ਼ਰੂਰ ਸਾਂਝ ਪਾਓ। ਇੰਨੀ ਕੁ ਮੇਰੀ ਸਵੇਰ ਦੀ ਇਹ ਸਾਂਝ ਕਬੂਲ ਕਰੋ ਮੇਰੇ ਵੱਲੋਂ। ਮੇਰੇ ਚੈਨਲ ਨੂੰ ਵੇਖਦੇ ਸਾਰੇ ਦੋਸਤਾਂ ਦਾ, ਜਿੱਥੇ ਵੀ ਦੇਸ਼ ਵਿਦੇਸ਼ 'ਚ ਵਹਿੰਦੇ ਜੀ, ਚੜ੍ਹਦੇ ਲਹਿੰਦੇ ਪੰਜਾਬ 'ਚ। ਔਰ ਇਹ ਖੂਬਸੂਰਤੀ ਆ ਸਾਡੇ ਪਿੰਡ ਦੀ, ਸਾਡੀਆਂ ਇਹਨਾਂ ਚੀਜ਼ਾਂ ਦੀ ਕਿ ਲੋਕ ਹੁਣ ਪੈਸਟੀਸਾਈਡ ਦਾ ਘੱਟ ਇਸਤੇਮਾਲ ਕਰਦੇ ਆ ਔਰ ਸਵੇਰ ਦਾ ਵਾਤਾਵਰਨ ਜੋ ਪਿੰਡਾਂ ਦਾ ਵਾ, ਇਹਦੋਂ ਸ਼ਾਂਤ ਵਾਤਾਵਰਨ ਕਿਤੇ ਨਹੀਂ ਲੱਭ ਸਕਦਾ। ਇੱਕ ਜਿਸ ਤਰ੍ਹਾਂ ਕਿਸੇ ਸਾਧੂ ਦੇ ਮਨ ਦੀ ਸ਼ਾਂਤੀ ਹੁੰਦੀ ਹੈ, ਮੌਨ ਹੁੰਦਾ, ਉਸ ਤਰ੍ਹਾਂ ਦਾ ਮਾਹੌਲ ਆ ਸਵੇਰ ਦਾ। ਔਰ ਪੰਛੀਆਂ ਦੇ ਗੀਤ ਜੇ ਧਿਆਨ ਨਾਲ ਸੁਣੇ ਜਾਣ ਤੇ ਉਹ ਗਾ ਰਹੇ ਆ ਆਪਣੀ ਸਵੇਰ ਦੀ ਵੰਦਨਾ।
ਔਰ ਮੇਰੇ ਵੱਲੋਂ ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਜਿੱਥੇ ਵੀ ਹੈਗੇ ਜੇ ਖੁਸ਼ ਰਹੋ, ਆਬਾਦ ਰਹੋ ਔਰ ਆਪਣੀ ਜ਼ਿੰਦਗੀ ਦੇ ਮਹੱਤਵ ਨੂੰ ਪਛਾਣੋ। ਔਰ ਜਦੋਂ ਵੀ ਟਾਈਮ ਮਿਲਦਾ ਕਿਤੇ 10 ਮਿੰਟ ਦਾ, ਤੇ ਇੱਧਰ ਉੱਧਰ ਨਿਕਲ ਜਾਇਆ ਕਰੋ ਤੇ ਕਿਸੇ ਦੇ ਨਾਲ ਗੱਲਾਂ ਕਰੋ, ਕਿਸੇ ਬਜ਼ੁਰਗ ਨਾਲ 10 ਮਿੰਟ ਬਹਿ ਕੇ ਜ਼ਰੂਰ ਆਪਦਾ ਸਮਾਂ ਬਤੀਤ ਕਰਿਆ ਕਰੋ। ਔਰ ਇਹ ਜ਼ਿੰਦਗੀ ਦਾ ਸਭ ਤੋਂ ਵੱਡੀ ਚੀਜ਼ ਆ, ਬੱਚਿਆਂ ਨੂੰ ਪਿਆਰ ਕਰੋ, ਪਿਆਰ ਕਰੋ। ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਹੀ ਆਪਾਂ ਸ਼ੇਅਰ ਕਰਦੇ ਰਵਾਂਗੇ ਮੇਰੇ ਚੈਨਲ ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀਂਦੇ ਰਹੋ, ਵਸਦੇ ਰਹੋ, ਖੁਸ਼ ਰਹੋ।